ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਸੀ ਭਰਾ ਦੇ ਚੈਨਲ ਤੇ Sai sports ਬੱਤੀ ਬੱਤੀ ਦੇ ਲਾਈਵ ਹੋਣ ਲੱਗੇ ਆ। ਆਪਾਂ ਸਾਰੇ ਸਤਿਕਾਰਯੋਗ ਵੀਰ ਬੈਠੇ ਨੇ, ਮੇਰਾ ਛੋਟਾ ਵੀਰ ਬੱਗਾ ਲਾਡਪੁਰੀਆ ਬੈਠਾ, ਕਮੈਂਟਰ ਸਾਹਿਬ ਬੱਬੂ ਘਸੀੜ, ਰਵਿੰਦਰ ਮਾਖਾ ਜੀ, ਵਿਕਰਾਂਤ ਭਾਜੀ ਜਿਹੜੇ ਟੂਰਨਾਮੈਂਟ ਦੇ ਥੰਮ ਨਾਲ ਅਭੀ ਤੇ ਮਨੋਜ ਸਾਡਾ ਵੀ ਪੰਜਾਬ ਸਪੋਰਟ ਜਿਹੜੇ ਕੱਪ ਵੱਡੇ ਵੱਡੇ ਤਿਆਰ ਹੁੰਦੇ ਨੇ।
ਜਾਂਦਾ ਵੀਰ।
ਆਪ ਜੀ ਨੂੰ ਪਤਾ ਕਿ ਦਸ ਤਰੀਕ ਨੂੰ ਸੁਪਰ ਸੰਡਾ ਸੁਪਰ ਸੰਡੇ ਦਾ ਮੇਲਾ ਜਿਹੜਾ ਬਹੁਤ ਵੱਡੇ ਪੱਧਰ ਦਾ ਕਰਵਾਇਆ ਜਾ ਰਿਹਾ। ਇਕਤਾਲੀ ਇਕੱਤੀ ਪ੍ਰਾਈਜ਼ ਦੇ ਬਹੁਤ ਵੱਡੀਆਂ ਟੀਮਾਂ ਪਹੁੰਚ ਰਹੀਆਂ ਨੇ ਤੇ ਅੱਜ ਆਪਾਂ ਟਾਈਆਂ ਪਾਉਣ ਲੱਗੇ ਆ। ਟਾਈਆਂ ਪਾਉਣ ਤੋਂ ਪਹਿਲਾਂ ਇਹ ਨਾ ਸੋਚੋ ਕਿ ਜਿੱਦਾਂ ਮੈਚ ਕੱਢੇਗੇ ਉੱਦਾਂ ਖੜਾਵਾਂਗੇ। ਟਾਈਮਿੰਗ ਜਿਹੜੀ ਕਮੇਟੀ ਦੀ ਹੈ। ਸੱਤ ਪਲੇਅਰ ਜਿਹੜੇ ਪਿੰਡ ਦੇ, ਦੋ ਬਾਹਰਲੇ ਨੇ, ਸੱਤੇ ਪਲੇਅਰ ਜਿਹੜੇ ਪ੍ਰੋਪਰ ਕਿੱਟ ਵਿੱਚ ਆਉਣੇ ਚਾਹੀਦੇ ਨੇ। ਕੋਈ ਚੱਪਲ ਪਾ ਕੇ, ਕੈਪਰੀ ਪਾ ਕੇ ਨਹੀਂ ਖੇਡਣ ਦਿੱਤਾ ਜਾਵੇਗਾ। ਬਾਹਰਲੇ ਪਲੇਅਰ ਵਾਈਡ ਕਿੱਟ ਦੇ ਵਿੱਚ ਹੋਣਗੇ। ਪਲੇਅਰ ਚੇਂਜਿੰਗ ਦਾ ਟਾਈਮ ਵਿਕਰਾਂਤ ਭਾਈ ਨੇ ਗਰੁੱਪ ਵਿੱਚ ਦੱਸਿਆ ਕਿ ਦੋ ਦਿਨ ਪਹਿਲਾਂ ਦੱਸ ਦਿਓ, ਉਹ ਪਲੇਅਰ ਦੀ ਗੱਲ ਕਰਨੀ। ਬਾਕੀ ਟਾਈਆਂ ਪੈਣ ਲੱਗੀਆਂ ਨੇ, ਜਿਹੜੀਆਂ ਹਦਾਇਤਾਂ ਨੇ, ਤਿੰਨ ਪ੍ਰੂਫ ਹਰ ਟੀਮ ਨਾਲ ਲੈ ਕੇ ਆਇਓ। ਪ੍ਰੂਫ ਜਿਹੜੇ ਫੋਨ ਦੇ ਉੱਤੇ ਨਹੀਂ ਵੇਖੇ ਜਾਣਗੇ ਤੇ ਇੱਕ ਜਿਹੜਾ ਪ੍ਰੂਫ ਚੈੱਕ ਕਰੇਗਾ ਸਾਡੀ ਪ੍ਰਬੰਧਕ ਕਮੇਟੀ ਦਾ ਇੱਕ ਬੰਦਾ, ਜੇ ਉਹਨੂੰ ਸਹੀ ਲੱਗੇ ਤੇ ਉਹ ਬੰਦਾ ਖੇਡੇਗਾ। ਕਿਸੇ ਦੀ ਉਂਗਲਾਂ ਤੇ ਲਾ ਕੇ ਕਮੇਟੀ ਜਿਹੜੀ ਕਿਸੇ ਦਾ ਫੈਸਲਾ ਨਹੀਂ ਸੁਣੇਗੀ। ਜੋ ਫੈਸਲਾ ਹੋਏਗਾ ਕਮੇਟੀ ਦਾ ਹੋਵੇਗਾ। ਬਾਕੀ ਬੱਗਾ ਲਾਡਪੁਰ ਜੀ, ਪਾਓ ਟਾਈਆਂ, ਕਰੀਏ ਸ਼ੁਰੂ। ਮਾਰਦੇ ਕੈਮਰਾ ਮੇਰੇ ਭਰਾ ਜੀ।
ਆ ਸੋਲਾਂ ਪਰਚੀਆਂ ਭਰਾ ਮੇਰੇ, ਪਹਿਲੇ ਰਾਉਂਡ ਸਿੱਧਾ ਹੀ ਪੈਣਾ ਤੇ ਸਿੱਧਾ ਹੀ ਰਾਉਂਡ ਪੈਣਾ ਤੇ ਜਿੱਦਾਂ ਮੈਚ ਪੈਣਗੇ ਉਦਾਂ ਖੇਡਣੇ ਪੈਣੇ ਆ।
ਬੱਗੇ ਆਣ ਕਰੀ ਮੂੰਹ ਮਾੜਿਆ।
ਬਾਕੀ ਮੈਚ ਟਾਈਮਿੰਗ ਚੇਂਜ ਕਰਨ ਦੀ ਉਹ ਜਿਹੜੀ ਆ ਅਥਾਰਟੀ ਸਿਰਫ ਕਮੇਟੀ ਕੋਲੇ ਆ।
ਪਰਚੀ ਖੋਲ ਕੇ ਸਾਹਮਣੇ ਕਰੀ ਜਾ।
ਆ ਪਹਿਲੀ ਆ ਪਹਿਲਾ ਮੈਚ ਆ ਜੀ, ਮਸ਼ਾਹਪੁਰ ਤੇ ਪੰਡੋਰੀ।
ਸ਼ਸ਼ੀ ਭਾ ਕਰ ਤਿਆਰੀ।
ਆ ਲੈ, ਮਸ਼ਾਹਪੁਰ ਤੇ ਪੰਡੋਰੀ, ਇਹ ਦੋਵੇਂ ਟੀਮਾਂ ਮਤਲਬ ਏਰੀਏ ਦੀਆਂ ਮੇਨ ਟੀਮਾਂ ਨੇ।
ਸੂਰਜ ਪੰਡੋਰੀ। ਇੱਕ ਪਾਸੇ ਸੂਰਜ ਪੰਡੋਰੀ, ਦੂਜੇ ਪਾਸੇ ਸੂਰਜ ਤੇ
ਸੂਰਜ ਤੇ ਸ਼ਸ਼ੀ ਦੀ ਟੱਕਰ ਖੜ ਗਈ ਪਹਿਲੇ ਚ। ਮੈਚ ਟਾਈਮਿੰਗ ਭਾਈ ਦੱਸਣਗੇ।
ਆ ਦੂਸਰਾ ਮੈਚ ਦੀਆਂ ਪਰਚੀਆਂ ਨੂੰ
ਡਿੰਪਲ, ਸੂਰਜ ਤੇ ਸੋਨੂ ਪੰਡੋਸਰ।
ਹਾਂ, ਮੈਚ ਟਾਈਮਿੰਗ ਦਾ ਵਰਾਂਤ ਭਾਈ।
ਸ਼ਿਬੋ ਬਿੱਸੋ ਚੱਕ
ਸਾਹਿਲ।
ਤੇ ਖਿੱਚੀਆਂ।
ਇੱਥੇ ਰੱਖ।
ਕਾਕਾ ਤੇ ਸਾਹਿਲ, ਬਿੱਸੋ ਚੱਕ ਤੇ ਖਿੱਚੀਆਂ।
ਟਰੋਫੀਆਂ ਵੀ ਦਿਖਾ ਦੇ ਮੁੰਡੇ ਦੀਆਂ।
ਹਾਂ, ਸੁੰਦਰ ਟਰੋਫੀਆਂ ਬਾਈ, ਜਿਨ੍ਹਾਂ ਨੇ ਟਰੋਫੀਆਂ ਬੁੱਕ ਕਰਾਉਣੀਆਂ ਸੰਪਰਕ ਬਣਾ ਸਕਦੇ ਆ ਕੇ।
ਆ ਤੀਜਾ ਮੈਚ ਆ ਜੀ,
ਪੰਜਾਬ ਸਪੋਰਟਸ।
ਉਮਰਪੁਰ
ਹੋਲਡਰ
ਹਾਂ, ਬਿੱਲਾ ਪੰਜਾਬ ਪੁਲਿਸ ਤੇ
ਲਤੀਪੁਰ।
ਸ਼ਾਦੀ ਲਾਲ।
ਇੱਥੇ ਰੱਖ। ਤੀਜਾ ਮੈਚ ਲਤੀਫਪੁਰ ਵਰਸਸ
ਹਾਂ, ਲਤੀਫਪੁਰ ਤੇ ਉਮਰਪੁਰ, ਸ਼ਾਦੀ ਲਾਲ ਤੇ ਬਿੱਲਾ ਪੰਜਾਬ ਪੁਲਿਸ।
ਇੱਥੇ ਰੱਖ।
ਗਵਾਂਢੀ ਗਵਾਂਢੀ ਫਸ ਗਏ ਫਿਰ।
ਸਹੀ ਸਹੀ ਸਹੀ, ਗਵਾਂਢੀ। ਅੱਜ ਦੇਣੇ ਵੀ ਵਧੀਆ, ਟਾਈਆਂ ਪਾਈਆਂ ਜਾ ਰਹੀਆਂ ਵਧੀਆ ਟਾਈਮ।
ਰਮਦਾਸਪੁਰ।
ਰਮਦਾਸਪੁਰ ਕਿਆ ਬੜੀ ਟੀਮ।
ਰਮਦਾਸਪੁਰ
ਤੇ ਦਬੁਰਜੀ,
ਦਬੁਰਜੀ, ਹਾਂ, ਰੋਹਿਤ ਦਬੁਰਜੀ
ਰਾਈਟ, ਦਬੁਰਜੀ ਤੇ ਰਮਦਾਸਪੁਰ।
ਤੇ ਰਮਦਾਸ।
ਇਹ ਭਰਾਵਾ ਪ੍ਰੂਫ ਲੈ ਕੇ ਆਇਆ ਦਬੁਰਜੀ ਵਾਲੇ ਆਪਣੇ ਨਾਲ ਤੇ ਨਾਲ ਰਮਦਾਸਪੁਰ ਵਾਲੇ।
ਇੱਕ ਸੌ ਚਾਲੀ ਰੁਪਏ।
ਆ ਵਾਰ-ਵਾਰ ਬੇਨਤੀ ਆ ਸਾਰਿਆਂ ਨੂੰ, ਪ੍ਰੂਫ ਆਪੋ ਆਪਣੇ ਨਾਲ ਲੈ ਕੇ ਆਇਓ।
ਦਬੁਰਜੀ ਵਾਲੇ, ਉਮਰਪੁਰੀਏ, ਨਾਲ ਲਤੀਫਪੁਰੀਏ, ਰਮਦਾਸਪੁਰੀਏ, ਬਿਸ਼ੋ ਚੱਕੀ, ਖਿੱਚੀਆ ਤੇ ਮਸ਼ਾਹਪੁਰੀਏ ਤੇ ਪੰਡੋਰੀ, ਇਹ
ਮੂਨਕਾ
ਮੂਨਕਾ
ਸਾਰੇ ਪ੍ਰੂਫ ਆਪਣੇ ਨਾਲ ਲੈ ਕੇ ਆਇਓ। ਦਬੁਰਜੀ ਵਾਲੇ ਕਿਤੇ ਗੁੱਸਾ ਨਾ ਕਰ ਲੈਣਾ ਤੁਹਾਡਾ ਭਾਜੀ ਬੋਲ ਪਿਆ।
ਤੇ ਫਤਿਹਪੁਰ,
ਆਹੋ, ਹਾਂਜੀ ਹਾਂਜੀ,
ਮੈਨੂੰ ਲੱਗਦਾ ਮਨੋਜ ਵੀ ਬਲੌਗ ਪਾ ਕੇ ਸੁੱਟੇਗਾ ਅੱਜ।
ਵਧੀਆ ਵਧੀਆ।
ਪੀਜ਼ੇ ਦੀਆਂ ਗੱਲਾਂ ਹੋਣਗੀਆਂ ਮਨੋਜ ਦੇ ਬਲੌਗ 'ਚ। ਇਹ ਹੀ ਖਾਦਾ ਪੀਜ਼ਾ।
ਮੈਮੋਵਾਲ,
ਅਵੀ ਅਮਰੀਕਾ, ਸਤਿ ਸ੍ਰੀ ਅਕਾਲ।
ਕਿਲਾ ਬਰੂੜ
ਕਿਲਾ ਬਰੂੜ,
ਉਹ ਸਾਡਾ ਭਰਾ ਵੀ ਅਮਰੀਕਾ ਵਾਲਾ ਵੀ ਆਨੰਦ ਮਾਣਦਾ ਆ। ਦੇਖੋ ਅਭੀ ਉਹ ਸਾਹਮਣੇ ਹੁਣ ਇਹ ਭਰਾ ਜਿਹੜਾ ਥੰਮ ਹੈ ਮੁਧੀਨਪੁਰ ਦੇ ਮੇਲੇ ਦਾ, ਤੇ ਸਾਰੇ ਜਰੂਰ ਪਹੁੰਚੋ
ਲਓ ਫੜਾ
ਆ ਲਓ ਜੀ,
ਭਰਾ ਦੇ ਮੇਲੇ ਤੇ।
ਉਹ ਫੜਾ।
ਤੇ ਜ਼ਿੰਮੇਵਾਰੀ ਜਿਹੜੀ ਆ ਸਾਡੇ ਬਕਰਾਂਦ ਭਰਾ ਦੇ ਸਿਰ ਆ ਸਾਰੀ।
ਮੀਰਪੁਰ
ਮੀਰਪੁਰ,
ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਬਾਕੀ ਭਾਜੀ ਟਾਈਆਂ ਤੋਂ ਬਾਅਦ ਗੱਲਾਂ ਦੱਸਾਂ ਕੁਝ, ਬੱਗਾ ਲਾੜਪੁਰੀ ਨੂੰ ਪਰਚੀਆਂ ਕੱਢ ਲਾਂ ਦੋ ਜਰਾ।
ਵਿਪਲ, ਵਿਪਲ ਅਭੀ ਕੀ ਕਹਿੰਦਾ ਪਿੱਛੇ ਸੁਣ ਗੱਲ
ਤੇ ਰਾਮਪੁਰ ਹਲੇੜ,
ਰਾਮਪੁਰ ਹਲੇੜ,
ਆਵੇ
ਯਾ ਆ ਮੁੰਡਾ ਸਾਡਾ ਦਿਖਾ, ਮੁੰਡਾ ਸਾਡਾ ਇੱਧਰ।
ਇੱਧਰ ਕਰ ਮਾੜਾ ਜਿਹਾ, ਆਪਾਂ ਲਾਈਵ ਤੇ ਕਰਨਾ ਇੱਧਰ। ਹਾਂ
ਇਹ ਕਹਿੰਦਾ ਨਿਰਪੱਖ ਟੂਰਨਾਮੈਂਟ ਕਰਾਣਾ, ਪਲੇਅਰ ਰਜਾ ਕੇ ਘੱਲਣੇ ਤੂੰ।
ਬਿਲਕੁਲ ਬਿਲਕੁਲ, ਨੋਟਾਂ ਦਾ ਮੀਂਹ ਪੂਰਾ ਵਰੇਗਾ। ਰਾਹ ਕੀ ਕਹਿੰਦੇ
ਬਾਈ ਜਾਰੀ ਦੋਸਤੀ ਗਰਾਊਂਡ ਤੋਂ ਬਾਹਰ,
ਹਰਦੋ ਖੁੰਦਪੁਰ,
ਹਰਦੋ ਖੁੰਦਪੁਰ ਤੇ
ਕੋਈ ਤੁਹਾਡਾ ਭਰਾ ਹੈ, ਕੋਈ ਕੁਛ ਵੀ ਕੋਈ। ਨਾਲੇ ਇੱਕ ਬੜੀ ਖੁਸ਼ੀ ਵਾਲੀ ਗੱਲ, ਸਾਡੇ ਮੇਲੇ
ਕਜਲਾ ਸਰੋਆ।
ਕਜਲਾ ਸਰੋਇਆ।
ਰਵਿੰਦਰ ਬਾਕੇ ਭਾਈ ਦਾ ਸੋਨੇ ਦੀ ਨੱਥ।
ਹਾਂ, ਆ ਸਾਡਾ ਭਰਾ ਰਵਿੰਦਰ ਮਾਖੇ ਵਾਲਾ, ਜਿਹਦਾ ਸਨਮਾਨ ਜਿਹੜਾ ਉਹ ਸਾਡਾ ਭਰਾ ਸ਼ੁਭਮ ਅਮਰੀਕਾ ਜਿਹਨੇ ਸੋਨੇ ਦੀਆਂ ਨੱਤੀਆਂ ਨਾਲ ਕਰਨਾ।
ਆ ਆ ਫੜ ਬੱਗਲਾ, ਸਹੀ ਸੋਨੇ ਦੀ ਨੱਥੀਆਂ ਦਾ ਸਨਮਾਨ।
ਰਵਿੰਦਰ ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬੱਗੇ ਲਾੜਪੁਰੀਆ ਮੈਚ ਬੋਲਦੇ ਸਾਰੇ।
ਵੀਰ ਭਾਜੀ ਸਤਿ ਸ੍ਰੀ ਅਕਾਲ।
ਬਾਈ ਨੋਟ ਕਰ ਲਿਓ, ਪਹਿਲਾ ਰਾਉਂਡ ਜਿਹੜਾ ਹੋਣਾ ਸੁਪਰ ਸੰਡੇ ਲੀਗ ਦਾ ਮੁਧੀਨਪੁਰ ਦੀ ਧਰਤੀ ਤੇ, ਉਹ ਹੈਗਾ ਪਹਿਲਾ ਮੈਚ ਹੋਣਾ ਮਸ਼ਾਹਪੁਰ ਤੇ ਪੰਡੋਰੀ। ਬਿੱਸੋ ਚੱਕ ਦੂਸਰਾ ਮੈਚ ਆ ਬਿੱਸੋ ਚੱਕ ਤੇ ਖਿੱਚੀਆਂ ਦਾ। ਤੀਸਰਾ ਮੈਚ ਹੋਣਾ ਜੀ ਲਤੀਫਪੁਰ ਤੇ ਉਮਰਪੁਰ ਦਾ। ਚੌਥਾ ਮੈਚ ਜਿਹੜਾ ਰਮਦਾਸਪੁਰ ਤੇ ਦਬੁਰਜੀ ਦਾ ਹੋਊਗਾ। ਪੰਜਵੇਂ ਮੈਚ ਦੇ ਵਿੱਚ ਮੂਨਕਾ ਤੇ ਫਤਿਹਪੁਰ। ਛੇਵਾਂ ਮੈਚ ਮਹਿਮੋਵਾਲ ਤੇ ਕਿਲਾ ਬਰੂੜ। ਸੱਤਵਾਂ ਮੈਚ ਮੀਰਪੁਰ ਤੇ ਰਾਮਪੁਰ ਹਲੇੜ। ਅੱਠਵਾਂ ਮੈਚ ਜਿਹੜਾ ਹਰਦੋ ਖੁੰਦਪੁਰ ਤੇ ਕਜਲੇ ਸਲੋਏ ਦਾ ਹੋਣਾ। ਇਹ ਸੋਲਾਂ ਟੀਮਾਂ ਦੇ ਜਿਹੜੇ ਪਹਿਲੇ ਰਾਉਂਡ ਦੇ ਅੱਠ ਮੈਚ, ਇਹਨਾਂ ਦੀਆਂ ਟਾਈਆਂ ਪੈ ਗਈਆਂ ਨੇ।
ਬਾਕੀ ਟਾਈਮਿੰਗ ਜਿਹੜੀ ਦੱਸੀ।
ਬਾਕੀ ਟੀਮਾਂ ਨੂੰ ਟਾਈਮਿੰਗ ਜਿਹੜੀ ਆ ਉਹ ਗਰੁੱਪ ਦੇ ਵਿੱਚ ਦੱਸ ਦਿੱਤੀ ਜਾਊਗੀ। ਹਾਂ, ਜਸਟ ਇਨ ਕੇਸ ਜੇ ਕਿਸੇ ਤਰੀਕੇ ਨਾਲ ਮੈਚ ਚੇਂਜ ਕਰਨਾ ਹੈ ਤੇ ਉਹ ਅਥਾਰਟੀ ਜਿਹੜੀ ਆ ਉਹ ਸਾਰੀ ਅਥਾਰਟੀ ਕਮੇਟੀ ਦੀ ਹੈ। ਜੇ ਕਮੇਟੀ ਨੇ ਕਹਿ ਦਿੱਤਾ ਵੀ ਟਾਈਆਂ ਅਨੁਸਾਰ ਮੈਚ ਹੋਣੇ ਤੇ ਟਾਈਆਂ ਅਨੁਸਾਰ ਹੋਣੇ, ਤੇ ਜੇ ਕਮੇਟੀ ਨੂੰ ਇੱਕ ਅੱਧਾ ਮੈਚ, ਹਾਂ ਇਹ ਇਹ ਵੀ ਵੀ ਆਪਾਂ ਜ਼ਿਆਦਾ ਨਹੀਂ ਮੈਚ ਚੇਂਜ ਕਰਨੇ ਅੱਗੇ ਪਿੱਛੇ, ਜਸਟ ਇਨ ਕੇਸ ਜੇ ਕਿਤੇ ਜਾਲੀ ਜ਼ਿਆਦਾ ਐਮਰਜੈਂਸੀ ਪੈ ਜਾਂਦੀ ਹੈ ਤੇ ਫਿਰ ਇੱਕ ਜਾਂ ਦੋ ਮੈਚ ਹੱਦ ਜਿਹੜੇ ਅੱਗੇ ਪਿੱਛੇ ਕੀਤੇ ਜਾਣਗੇ, ਉਹ ਤੋਂ ਇਲਾਵਾ ਇਹ ਵੀ ਨਹੀਂ ਹੋਣੇ। ਤੇ ਦੂਸਰੇ ਰਾਊਂਡ ਦੀਆਂ ਜਦੋਂ ਟਾਈਆਂ ਪੈ ਗਈਆਂ, ਉਹ ਤੇ ਐਜ਼ it is ਖੇਡਣਾ ਹੀ ਪੈਣਾ ਸਾਰਿਆਂ ਨੂੰ, ਸਾਰਿਆਂ ਨੂੰ ਪਤਾ, ਕਿਉਂਕਿ ਪੂਰੀਆਂ ਪੂਰੀਆਂ ਟੀਮਾਂ ਸੋਲਾਂ ਇੱਥੇ ਸਾਡੇ ਕੋਲ ਹੋਣੀਆਂ।
ਹਾਂਜੀ, ਪਤਾ ਮਾਈਕ ਕਿੰਨਾ ਤੁਹਾਡਾ ਮਾਈਕ?
ਔਰ ਟੀਮਾਂ ਜਿਹੜੀਆਂ, ਇੱਕ ਵਿਸ਼ੇਸ਼ ਤੌਰ ਤੇ ਰੱਖਿਓ ਜਾਣ ਜਾਣਕਾਰੀ ਕਿ ਜਿਹੜੀਆਂ ਟੀਮਾਂ ਖੇਡ ਗਈਆਂ, ਉਹ ਚੱਕ ਕੇ ਮੁੜ ਕੇ ਘਰ ਨਹੀਂ ਜਾਣਗੇ ਬਈ ਸਾਰਾ ਸਮਾਨ ਆਪਣਾ।
ਦੂਜੀ ਟੀਮ ਹੈਗੀ।
ਉਹ ਟੀਮਾਂ ਨੇ ਜਿੰਨਾ ਚਿਰ ਟੂਰਨਾਮੈਂਟ ਨਹੀਂ ਮੁੱਕਦਾ, ਉਹਨਾਂ ਦਾ ਗਰਾਊਂਡ ਦੇ ਵਿੱਚ ਰਹਿਣਾ ਜ਼ਰੂਰੀ ਆ। ਜੇ ਉਹਨਾਂ ਦਾ ਮੈਚ ਜਿਸਲੇ ਆ ਗਿਆ ਦੂਸਰੇ ਰਾਊਂਡ ਦਾ, ਤੇ ਟਾਈਆਂ ਪੈਣ ਤੋਂ ਬਾਅਦ ਸਿਰਫ ਪੰਜ ਮਿੰਟ ਵੇਟ ਕੀਤਾ ਜਾਊਗਾ ਜਦੋਂ ਦੂਸਰੀ ਟੀਮ ਜਿਹੜੀ ਆ ਗਰਾਊਂਡ 'ਚ ਵੜ ਗਈ। ਉਹ ਤੋਂ ਬਾਅਦ ਜੇ ਉਹਦੇ ਬਾਅਦ ਪੰਜ ਮਿੰਟ ਤੱਕ ਟੀਮ ਜਿਹੜੀ ਆ ਦੂਸਰੀ ਨਹੀਂ ਪੁੱਜਦੀ, ਚਾਹੇ ਉਹ ਸੈਮੀਫਾਈਨਲ ਦੇ ਵਿੱਚ ਵੀ ਪੁੱਜੀ ਹੋਊਗੀ ਟੀਮ, ਉਹ ਟੀਮ ਕੱਟੀ ਜਾਣੀ ਆ। ਸੋ ਖੇਡਣ ਆਉਣਾ ਤੁਸੀਂ ਤੇ ਇੱਕੋ ਹੀ ਟੂਰਨਾਮੈਂਟ ਖੇਡਣ ਆਇਓ। ਜਿਹੜੇ ਦੋੜਾ ਦੋ ਦੋ ਟੂਰਨਾਮੈਂਟ ਖੇਡਣ ਦੇ ਸ਼ੌਕੀਨ ਹੋਵੋਗੇ ਤੇ ਉਹ ਆਪਾਂ ਤੁਹਾਨੂੰ ਪਹਿਲਾਂ ਹੀ ਜਾਣਕਾਰੀ ਦੱਸ ਦਿੱਤੀ ਆ ਵੀ ਜਿੰਨਾ ਚਿਰ ਗਰਾਊਂਡ ਦੇ ਵਿੱਚ ਜਦੋਂ ਟੀਮ ਆ ਗਈ, ਦੂਸਰੀ ਟੀਮ ਪੰਜ ਮਿੰਟ ਤੱਕ ਐਂਟਰ ਨਹੀਂ ਹੋਈ ਵਿਕਰਾਂਤ, ਤੇ ਉਹ ਦੂਸਰੀ ਟੀਮ ਜਿਹੜੀ ਉਹ ਕੱਟੀ ਜਾਊਗੀ। ਉਹਦੇ 'ਚ ਕਿਸੇ ਨਾਲ ਕੋਈ ਪੱਖਪਾਤ ਨਹੀਂ। ਜਿਹੜਾ ਜਿਹੜਾ ਟੂਰਨਾਮੈਂਟ ਖੇਡਣ ਆਏ ਆ, ਆਪਾਂ ਉਸੇ ਟੂਰਨਾਮੈਂਟ ਤੇ ਰਹਿਣਾ ਪਊਗਾ ਸਾਰਾ ਦਿਨ, ਘਰ ਨਹੀਂ ਜਾਊਗੀ ਕੋਈ ਵੀ ਟੀਮ। ਤੇ ਬਾਕੀ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਡਿੰਪਲ ਮੁਲਤਾਨੀ ਨੇ। ਤੇ ਤਿੰਨ ਪ੍ਰੂਫ ਜਿਹੜੇ ਆ ਉਹ ਹਾਰਡ ਪ੍ਰੂਫ ਲੈ ਕੇ ਆਉਣ, ਠੀਕ ਹੈ।
ਜਿਹੜੇ ਟੀਮ ਇਹਨਾਂ ਛੇ ਪਲੇਅਰ, ਪੰਜ ਪਲੇਅਰ ਖੇਡਣੇ ਆਪ ਆਪਣੀ ਟੀਮ ਨੂੰ ਸਾਰੀ ਟੀਮ ਖੇਡੀ
ਉਹਦੇ ਬਾਅਦ ਹਾਂ, ਜੇ ਆਨਲਾਈਨ ਚੈੱਕ ਕਰਨ ਦੀ ਲੋੜ ਪੈਂਦੀ ਆ
ਕੋਈ ਕੋਈ ਨਹੀਂ ਮਤਲਬ
ਜਿਹਨਾਂ ਸਕ੍ਰੈਚ ਹੋਈ।
ਤੇ ਉਹ ਕਮੇਟੀ ਦਾ ਬੰਦਾ ਚੈੱਕ ਕਰੂਗਾ। ਜਦੋਂ ਕਮੇਟੀ ਵਾਲਾ ਬੰਦਾ ਸੈਟੀਸਫੈਕਸ਼ਨ ਉਹਨੂੰ ਆ ਗਈ ਕਿ ਹਾਂ, ਇਹ ਬੰਦਾ ਜੈਨੂਅਨ ਆ ਜਾਂ ਉਸੇ ਪਿੰਡ ਦਾ ਜਾਂ ਕਿੱਦਾਂ ਵੀ ਆ, ਤੇ ਉਹ
ਸੱਤ ਸੱਤ ਪੰਜ ਜੇ ਘੱਟ ਹੋਏ ਹੋਏ।
ਨਹੀਂ, ਪਲੇਅਰ ਜੇ ਘੱਟ ਹੋਏ, ਇੱਕ ਦਿਨ ਦਾ ਟੂਰਨਾਮੈਂਟ ਭਾਈ ਆ, ਉਹ ਵੀ ਸੰਡੇ ਨੂੰ।
ਫਿਰ ਉਹ ਬੰਦਾ ਖੇਡੇਗਾ, ਉਹਦੇ ਤੇ ਕੋਈ ਆਬਜੈਕਸ਼ਨ ਨਹੀਂ ਲੱਗੂਗਾ ਫਿਰ। ਹਾਂ, ਉਹ ਫਾਈਨਲ ਤੱਕ ਉਸ ਬੰਦੇ ਤੇ ਆਬਜੈਕਸ਼ਨ ਨਹੀਂ ਲੱਗੂਗਾ। ਓਕੇ ਜੀ, thank you so much.
ਬਾਈ, ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਬੱਗੇ ਲਾਡਪੁਰੀਆਂ, ਤੁਹਾਨੂੰ ਦੱਸ ਹੀ ਦਿੱਤੀਆਂ ਸਾਰੀਆਂ। ਵੀਰੇ, ਜਿਹੜੇ ਸੱਤ ਪਲੇਅਰ ਨਾ ਪਿੰਡ ਦੇ ਪੂਰੇ ਹੋਣੇ ਚਾਹੀਦੇ ਨੇ। ਜੇ ਕਿਸੇ ਟੀਮ ਦਾ ਇੱਕ ਵੀ ਪਲੇਅਰ ਘੱਟ ਹੋਇਆ ਤੇ ਆਪਾਂ ਟੀਮ ਸਕ੍ਰੈਚ ਕਰ ਦੇਣੀ। ਤੇ ਕੋਈ ਫੀਲਡਰ ਕਮੇਟੀ ਵੱਲੋਂ ਨਹੀਂ ਮਿਲਣਾ, ਕੋਈ ਸਬਸਟੀਟਿਊਟ ਫੀਲਡਰ। ਦੋ ਬਾਹਰਲੇ, ਜਿਹੜੇ ਬਾਹਰਲੇ ਪਲੇਅਰ ਨਾ ਵਾਈਲਡ ਕਿੱਟ ਵਿੱਚ ਆਉਣੇ ਚਾਹੀਦੇ ਨੇ। ਪਖੰਡ ਨਹੀਂ ਹੋਣਾ ਚਾਹੀਦਾ ਕਿ ਇੱਕ ਦੀ ਕੋਈ ਤੇ ਕਿਸੇ ਇੱਕ ਦੀ। ਜਿਹੜੀ ਟੀਮ ਦੀ ਵਰਦੀ ਏ ਜਾਂ ਟੀ-ਸ਼ਰਟ ਸਾਰੀ ਬਲੈਕ ਹੋਣੀ ਚਾਹੀਦੀ, ਇਹ ਨਹੀਂ ਕਿਸੇ ਦੀ ਹੋਰ ਤੇ ਕਿਸੇ ਦੀ ਹੋਰ। ਜਿਹੜਾ ਪਲੇਅਰ ਅੰਪਾਇਰ ਨਾਲ ਬਹਿਸਿਆ, ਉਹ ਟੀਮ ਨੂੰ ਜਾਂ ਪੈਨਲਟੀ ਹੋਏਗੀ ਜਾਂ ਉਹ ਟੀਮ ਹੀ ਕੱਟੀ ਜਾਵੇਗੀ। ਔਰ ਜੇ ਪ੍ਰੂਫ ਚੈੱਕ ਹੁੰਦੇ ਹੋਏ, ਉਹ ਕਮੇ- ਕਮੇਟੀ ਫੈਸਲਾ ਕਰੇਗੀ, ਪਲੇਅਰ ਆਪਸ ਵਿੱਚ ਨਹੀਂ ਬਹਿਸਣਗੇ। ਪ੍ਰੂਫ ਚੈੱਕ ਕਰਨ ਲਈ ਦੋਵਾਂ ਟੀਮਾਂ ਦਾ ਇੱਕ ਇੱਕ ਕਪਤਾਨ ਜਿਹੜਾ ਕਮੇਟੀ ਲਾਗੇ ਹੋਵੇਗਾ। ਜੇ ਕਮੇਟੀ ਨੇ ਫੈਸਲਾ ਕਰ ਦਿੱਤਾ, ਉਹ ਬੰਦਾ ਖੇਡੇਗਾ। ਔਰ ਮੰਨ ਲਓ ਜਿਹੜੀ ਟੀਮ 'ਤੇ ਇੱਕ ਵਾਰੀ ਆਬਜੈਕਸ਼ਨ ਲੱਗ ਗਿਆ, ਦੂਜੀ ਵਾਰੀ ਫੇਰ ਲਾਉਂਦੇ ਨੇ। ਜਦੋਂ ਇੱਕ ਵਾਰੀ ਰੈਗੂਲਰ ਚੈੱਕ ਹੋ ਗਈ, ਉਹ ਪੂਰੇ ਟੂਰਨਾਮੈਂਟ 'ਚ ਟੀਮ ਖੇਡੇਗੀ। ਇਹ ਗੱਲਾਂ ਨੋਟ ਕਰ ਲਿਓ। ਆ ਜਾਓ ਦਸ ਤਰੀਕ ਨੂੰ, ਪ੍ਰਾਈਜ਼ ਵੱਡੇ ਨੇ ਤੇ ਨਜ਼ਾਰੇ ਵੱਡੇ ਤੇ ਬੁਲਾਰੇ ਵੀ ਵੱਡੇ ਪਹੁੰਚਣੇ ਨੇ। ਬੱਗਾ ਲਾਡਪੁਰੀਆ ਜੀ, ਬੱਬੂ ਕਸੀਰ ਤੇ ਰਮਾਨ ਡੱਫਰ ਜੀ, ਸਾਰੇ ਬੁਲਾਰੇ ਟੌਪ ਦੇ ਆ ਰਹੇ ਨੇ। ਤੇ ਜੇ ਕੋਈ ਹੋਰ ਕੁਝ ਕਹਿਣਾ ਚਾਹੁੰਦਾ ਹੋਵੇ ਦੱਸ ਦਿਓ ਮੇਰਾ ਵੀ।
ਬਸ।
ਠੀਕ ਹੈ, ਠੀਕ ਹੈ ਜੀ, ਇੱਥੇ ਫਤਿਹ ਬੁਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤੇ ਆਪਾਂ ਹੀ ਕੰਮ ਸਾਰਾ ਨਿਪਟਾ ਦੇਣਾ।
ਚਲੋ।